ਚਾਰ ਦਿਨ ਹੋ ਗਏ ਰੋਟੇ ਕੱਢੇ ਕੱਲ ਨੂੰ ਨਾ ਮਿਲਿਆ ਨਾ ਕੋਈ ਨਾ ਕੱਲ ਨੂੰ ਨਾ ਕੱਲ ਨੂੰ ਨਾ ਮਿਲਿਆ ਬੰਤਾ ਮੈਂ ਬੜਾ ਕੁੱਤਾ ਸੰਗਲ ਪਾ ਗੜੇ ਤੇਰੇ ਬਿਹੜੇ ਚ ਤੇ ਸਾਰੇ ਪਾਸੋਂ ਨੀਰਾ ਪਾਉਂਗਾ ਵੀ ਉਹੀ ਨਾ ਜਾਣੀ ਕੱਲ ਨੂੰ ਨੀਤਾਰ ਕੱਢੂ ਵੱਡਾ ਮੋਟਰਸਾਈਕਲ ਮੇਰੇ ਤੁਲੇ ਐ ਕਰ ਓਏ ਭਾਈ ਜੇ ਨਾ ਬੋਲੂ ਤਾਂ ਅਸੀਂ ਬਦਮਾਸ਼ ਬੰਦੂਚੀ ਵੀ ਨਹੀਂ ਜਾਣਦੇ ਤੇ ਅਸੀਂ ਮਣੀ ਸੰਗਲ ਤੱਕ ਲਿਆ ਬੇਟਾ ਉਥੋਂ ਲੈ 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 ਮੋਟਰਸਾਈਕਲ ਹੋਰ ਹੋਰ ਉਹ ਵੀ ਮੋਟਰਸਾਈਕਲ ਨੂੰ ਮੇਰਾ ਮੋਟਰਸਾਈਕਲ ਮੇਰਾ ਮੋਟਰਸਾਈਕਲ ਜਿਵੇਂ ਜਵਾਕ ਹੁੰਦਾ ਬਈ ਮੈਂ ਦੇ ਕੋ ਦਿਖਾ ਦੇ ਮੈਨੂੰ ਵੀ ਭਿੰਦਰ ਨਾ ਜਾਣੀ ਜੇ ਮੈਂ ਸੰਗਲ ਪਾ ਕੇ ਉਹ ਤੋਂ ਪਸੂ ਨੂੰ ਨੀਰਾਣਾ ਪਵਾਇਆ ਤਾਂ ਓਏ ਚਾਚੇ ਨਹੀਂ ਪਵਾਉਂਦੇ ਪਵਾਉਂ ਮੱਛੀ ਪਹਿਲਾਂ ਪੂਰੀ ਪਰ ਪੁਰਾਣਿਆਂ ਨੂੰ ਸਾਰੇ ਨੂੰ ਜਾਣਦਾ ਮੈਨੂੰ ਕਹਿੰਦਾ ਚਲ ਤੂੰ ਲੈ ਕੇ ਚੱਲ ਓਏ ਉਮਰ ਦਾ ਫਰਕ ਪਿਆ ਜਾਂਦਾ ਬਧੀਜਾ ਕੋਈ ਨਾ ਮੰਨੋ ਜੀ ਆਲਾ ਸੰਦੀਪ ਠੀਕ ਹੈ ਚਾਚਾ ਜੀ ਵਧੀਆ ਵਧੀਆ ਹਾਂਜੀ ਜਿਵੇਂ ਆ ਫਿਰ ਬਸਲਵਾੜੀ ਠੀਕ ਹੈ ਜੀ ਵਧੀਆ ਤੇ ਮੈਂ ਸੁਣਿਆ ਕਿਉ ਬਣ ਗਿਆ ਤੂੰ ਏ ਹੋਰ ਜੀ ਅੱਛਾ ਕਿੱਥੇ ਗਈ ਟੁੱਟੀ ਦੀ ਦੀ ਕਿੱਥੇ ਉਹ ਬ੍ਰੈਂਡ ਦੇ ਕਪੜਾ ਦਉ ਕੋਰਟ ਜੀ ਰਵਾਜੀ ਅੱਛਾ ਕੋਰਟ ਸਮਝ ਗਿਆ ਉਹਦੇ ਨਾਨਕੀ ਜਾੜ ਹੈ ਹਾਂ ਹਾਂ ਹੋਰ ਫਸਲਬਾੜੀ ਕਿਵੇਂ ਆ ਫਿਰ ਚਾਚਾ ਜੀ ਵਧਾਈਆਂ ਫਿਰ ਤੈਨੂੰ ਪੁੱਤਰ ਦੀਆਂ ਰੱਬ ਖਾਲਸਾ ਫਿਰ ਕਿਵੇਂ ਆਣੀ ਤੇਰੀ ਫਸਲਬਾੜੀ ਕਿਵੇਂ ਆ ਠੀਕ ਠਾਕ ਵਧੀਆ ਬਈ ਵਧੀਆ ਵਧੀਆ ਚੜਦੀ ਕਲਾ ਕੀ ਕਰਦਾ ਹੁੰਦਾ ਫਿਰ ਉਹ ਨਹੀਂ ਬਸ ਖੇਤ ਬਿੜਾ ਮਾਰ ਲਾਣਿਆ ਮੈਂ ਸੁਣਿਆ ਅੱਡੇ ਤੇ ਲੜਾਈ ਹੋ ਗਈ ਉਹ ਤਾਂ ਭਤੀਜੇ ਸਾਡੂ ਸਾਡੂ ਲੜਦੇ ਸੀ ਮੈਂ ਤੁਹਾਨੂੰ ਦੱਸਾਂ ਸਾਡੂ ਸਾਡੂ ਹਾਂ ਉਹ ਕੀ ਰੱਜਾ ਬੰਦਾ ਦਾ ਆਪਣੇ ਕੋਲ ਹੈਗਾ ਹਾਂ ਬੰਦੇ ਦਾ ਨਾਂ ਵੀ ਬਹੁਤਾ ਗੋਲੀ ਬੰਮਾ ਕਹਿੰਦੇ ਹੁਣ ਤੇ ਪੂਰਾ ਮੀਟਰਾਂ ਉੱਡ ਰਿਆਂ ਦਾ ਸਾਰਾ ਨਾਲ ਲਿੰਕ ਆ ਬੰਦੇ ਤੇ ਜੇ ਆਪਾਂ ਲੈਣੇ ਚੱਲਿਆਉਣੇ ਦੇ ਕੋਲ ਪਤੀ ਜੀ ਦੇ 40 ਸਾਲ ਚ ਪਹਿਲੀ ਵਾਰ ਕਿਸੇ ਨੇ ਮੇਰੇ ਨਾਲ ਠੱਗੀ ਮਾਰੀ ਐ ਇਹ ਦੇ ਜਵਾਗ ਜੱਥਾ ਗਿਆ ਨਾ ਸੰਗਲ ਨਾਲ ਬੰਨ ਕੇ ਉਹਦੇ ਜ ਪਸ਼ੂਆਂ ਨੂੰ ਹੀਰਾਣਾ ਪਾਇਆ ਤਾਂ ਮੇਰੇ ਨਾਲ ਭੰਦਰ ਜੱਸੀ ਵਾਲਾ ਨਹੀਂ ਐਂ ਕਰਾਂਗੇ ਯਾਰ ਚੱਲ ਪਈ ਜਰੂਰ ਚਲੋ ਉਹ ਮੁੰਡਿਆ ਤੁਸੀਂ ਵੀ ਆ ਜਾਓ ਉਹਨੂੰ ਅਸੀਂ ਜਾ ਕੇ ਚੱਕੇ ਆ ਗਿਆ ਭਤੀਜ ਆ ਜਾ ਆ ਜਾ ਉਹ ਦਾਤਾ ਮੂਸਾ ਭੱਜਾ ਮੌਤੋ ਦੇ ਮੌਲ ਖੜੀ ਸਾਹਮਣੇ ਓਆ ਗੱਜਵਾਗਦਾ ਅਗਵਾਜਦਾ ਇਹ ਤਾਂ ਮੇਰਾ ਬਾਈ ਲਾਊ ਪੀ ਲਿਆ ਪਿੰਡ ਚ ਤੁਰਨ ਜੋਗਾ ਨਹੀਂ ਛੱਡਿਆ ਮੈਨੂੰ ਕਿਵੇਂ ਆ ਕੋਲ ਠੀਕ ਆ ਵਧੀਆ ਹੋਵੇ ਕਿਵੇਂ ਸਕੂਟਰੀ ਚ ਲਈ ਫਿਰਦਾ ਓਏ ਥੋੜਾ ਬੇੜਾ ਬਹਿ ਗਿਆ ਜੇ ਮੇਰਾ ਮੋਟਰਸਾਈਕਲ ਚਕਾਤਾ ਉਹ ਕਾਲਾ ਬੇੜਾ ਬਹਿ ਗਿਆ ਬਾਈ ਤੇਰੇ ਮੋਟਰਸਾਈਕਲ ਵਾਸਤੇ ਜਾਂਦੇ ਸੀ ਓਹ ਛੇੜਾ ਟੋਪੀ ਬੰਨ੍ਹ ਮਾਸ ਕੋਲੇ ਹਾਂ ਜੇ ਸਕੂਟਰੀ ਨਾਲ ਲੈ ਕੇ ਛੇੜਾ ਕਰਦੇ ਓ ਮੋਟਰਸਾਈਕਲ ਦਾ ਹੀ ਕਰਾਦਾ ਓ ਤੂੰ ਮੈਂ ਆਖਿਆ ਪੈਸੇ ਭਰ ਦਿੰਨਾ ਮੈਂ 70000 ਰੁਪਈਆ ਪੈਸੇ ਕੀ ਕਰਨੇ ਹਨ ਬਾਈ ਉਹ ਇੰਨਾ ਹੀ ਯਾਰ ਤੂੰ ਮੇਰਾ ਸੰਦ ਚਕਾਤਾ ਤੂੰ ਤਾਂ ਜਿਵੇਂ ਗੀਗਾ ਹੁੰਨਾ ਜਵਾ ਮੋਟਰਸਾਈਕਲ ਹੋਰ ਆ ਜੂਗਾ ਯਾਰ ਹੋਰ ਤਾਂ ਕੁਛ ਨਹੀਂ ਮੈਨੂੰ ਮਨ ਜਿਹੜੀ ਚੀਜ਼ ਆ ਆਪਦੀ ਹੋਵੇ ਰੱਖੀ ਵੀ ਮਾਂ ਪਿਓ ਨੇ ਦਵਾਈ ਹੋਵੇ ਸ਼ੌਂਕ ਦਾ ਉਹ ਉਹ ਕੋਈ ਨਹੀਂ ਜਾਣਦੇ ਅਸੀਂ ਟੋਪੀ ਬਨਮਾਸ ਕੋਲੇ ਚੱਲ ਮਾਰ ਪਤਾ ਨਹੀਂ ਜੀ ਮੈਨੂੰ ਥੋੜਾ ਜਿਗਰ ਨਾਲ ਚਾਹੁੰਦਾ 400 ਵੀ ਕਰੀ ਉਹ ਨਹੀਂ ਭਤੀ ਯਾਰ ਅਸੀਂ ਤੈਨੂੰ ਪਤਾ ਮੈਂ 40 ਸਾਲ ਤੱਕ ਕਿਸੇ ਨਾਲ ਠੱਗੀ ਮਾਰੀ ਅੱਜ ਤੱਕ ਓਏ ਇਹ ਪੈਂਦਾ ਤਾਂ ਆ ਹੀ ਹੁੰਦਾ ਹਾਂ ਨਹੀਂ ਨਹੀਂ ਭਤੀ ਤੇਰਾ ਮੋਟਰਸਾਈਕਲ ਲਿਆ ਦਾਂਗੇ ਜਾਣੇ ਅੱਜ ਸਾਨੂੰ ਸ਼ੂ ਮਿਲਿਆ ਚੱਲ ਮਾਰ ਜੀ ਓਡੀ ਭਾਈ ਚੰਗਾ ਚੱਲ ਮਾਰ ਭਾਈ ਤਰੀਜ ਕੱਕ ਹਾਂ ਹੂੰ ਤਾਂ ਮੇਰਾ ਭਰਾ ਸੋਬਰੀ ਆ ਕੋਈ ਸਬਰ ਰੱਖ ਯਾਰਾ ਦੋ ਦਿਨ ਹੋ ਟਾਈਮ ਦੇ ਲੇ ਬਸ ਕੋਈ ਨਹੀਂ ਕੋਈ ਨਾ ਕੋਈ ਨਾ ਆਉਂਦਾ ਉਹ ਆ ਲੱਗਦਾ ਮਨੋਰ ਇਹ ਪਹਿਲਾਂ ਇਹਦਾ ਟੋਪੀ ਆ ਕਿ ਗੋਲੀ ਬਲਮਾਸ਼ ਆ ਇਹ ਇਹ ਜਾਂ ਤਾਂ ਗੋਲੀ ਵੀ ਕਹਿੰਦੇ ਇਹਨੂੰ ਟੋਪੀ ਵੀ ਇਹਨੂੰ ਕਹਿੰਦੇ ਆ ਉਹ ਪੁਰਾਣੇ ਬਲਮਾਸ਼ ਤਾਂ ਮੈਨੂੰ ਸਾਰੇ ਹੀ ਜਾਣਦੇ ਆ ਭਤੀਜ ਪਰ ਨਵੇਂ ਮੁੰਡੇ ਘਟ ਜਾਂਦੇ ਆ ਨਵੇਂ ਮੈਨੂੰ ਜਾਣਦੇ ਆ ਫਿਰ ਚਲ ਫਿਰ ਚੱਲੀਏ ਹਾਂ ਇਹ ਥੋੜਾ ਜਿਹਾ ਛੋਟਾ ਕੇਸ ਆ ਕੋਈ ਜੱਕਰੀ ਨਾ ਮਾਰਨਾ ਸਿਗਰ ਬਾਈ ਆਹ ਕੋਈ ਜੱਕਰੀ ਨਾ ਮਾਰ ਐ ਕਿ ਕੁੜੀ ਦਾ ਕੇਸ ਆ ਕੋਈ ਜੱਕਰੀ ਨਾ ਮਾਰ ਤੂੰ ਹਾਂ ਚੱਲ ਚੰਗਾ ਮੈਂ ਰੋਕ ਕੇ ਲਾਉਣਾ ਕੋਣ ਚੰਗਾ ਇੱਕ ਵਾਰ ਹਾਂ ਬਾਈ ਸਿਗਰ ਬਾਈ ਹਰ ਜੀ ਹਾਂ। ਹੋਰ ਕੀ ਆ ਰਫ ਕਰੋ। ਵਧੀਆ ਵਧੀਆ। ਇਹ ਆਪਣੇ ਚਾਚਾ ਜੀ ਐ ਜੱਸੀ ਤੋਂ। ਹਾਂਜੀ ਹਾਂਜੀ। ਇੱਥੋਂ ਇਹ ਮੈਂ ਮੈਂ ਯਾਰ ਪਰਸੋਂ ਮਈ ਸੀਗਾ ਉੱਥੇ ਆਇਆ ਹੋਇਆ ਤੈਨੂੰ ਬੈਠਾ ਮੈਂ ਗੱਲ ਕਰਦਾ ਹਾਂ। ਹਾਂਜੀ। ਮੈਂ ਇਹਨਾਂ ਕੋਲ ਆਇਆ ਹੋਇਆ ਸੀਗਾ ਯਾਰ ਉੱਥੇ। ਅੱਛਾ ਬੋਲੋ। ਹਾਂ ਤੇ ਪੰਪ ਤੇ ਬੈਠੇ ਜੀ। ਹਾਂ ਬੋਲੋ। ਉੱਥੇ ਨਾ ਕੋਈ ਬੰਦਾ ਹੋਇਆ ਯਾਰ ਕਹਿੰਦਾ ਮੈਂ ਵੀ ਆਪਦੇ ਡੈਡੀ ਦੀ ਦਵਾਈ ਲੈ ਕੇ ਆਉਣੀ ਆ। ਹਾਂਜੀ ਹਾਂਜੀ। ਕਹਿੰਦਾ ਸਾਨੂੰ ਮੋਟਰਸਾਈਕਲ ਦੇ ਦੇ। ਅੱਛਾ। ਤੇ ਉਹ ਯਾਰ ਸੀ ਵੀ ਚਾਤਾ ਕਹਿੰਦਾ ਜਾ ਲੈ ਜਾ ਉਹ ਇੱਥੋਂ ਮੁੰਡੇ ਦਾ ਸੀਗਾ ਜਿਹੜਾ ਸਿੱਧਾ ਹੀ ਕੁਆਲਟ ਬਣਾਦਾ ਅੱਛਾ ਅੱਛਾ ਤੇ ਉਹ ਹੁਣ ਤੈਨੂੰ ਪਤਾ ਭਈਆ ਕਰਨੀ ਚੀਜ਼ ਆ ਹਨਾ ਤੂੰ ਵੇਖ ਉਹਦਾ ਹੀ ਤੂੰ ਨਹੀਂ ਅਗਲੇ ਤੇਰਾ ਬੰਦਾ ਭੱਲਦਾ ਜੀ ਕਿਹੜਾ ਦਾ ਮੋਟਰਸਾਈਕਲ ਲੈ ਗਿਆ ਬੰਦਾ ਤੁਸੀਂ ਦੱਸੋ ਕਿਹੜਾ ਜਾ ਮੂਸੇ ਗਿਆ ਇਹ ਦੇਖਿਆ ਬੰਦਾ ਮੂਸੇ ਦਾ ਭਈਆ ਡੇ ਕੈਮਰਾ ਚ ਆਇਆ ਉਹ ਪੰਪ ਤੇ ਤੈਨੂੰ ਫੋਟੋ ਤੇ ਵੀਡੀਓ ਦਿਖਾਣ ਲੂੰਗਾ ਫੋਟੋ ਪਛਾਣ ਲੈ ਚੱਲ ਮੈਂ ਤੁਹਾਨੂੰ ਬੰਦਾ ਹੈ ਸਹੀ ਹੈ ਤੇਰੇ ਕੋਲ ਬੰਦੇ ਹੋ ਹਾਂ ਕੋਈ ਚੱਕਰੀ ਨਹੀਂ ਮਨੋ ਜਵਾਕ ਜਹਾਦੀ ਜਵਾਕ ਜਹਾਦੀ ਪਤਨਾ ਇਹ ਲਾਲ ਜੀ ਟੀ-ਸ਼ਰਟ ਪਾਈ ਸੋ ਇਹਨੂੰ ਕਹਦਾ ਪਛਾਣ ਕਰ ਲੀਏ ਬਾਹਰ ਪਾਉਣਾ ਹੈ ਤਾਂ ਨਹੀਂ ਬਾਈ ਨਹੀਂ ਲੰਮੇ ਗੱਦ ਦਾ ਹੋਊਗਾ ਪਾਉਣਾ ਜਾਂ ਤਾਂ ਨਹੀਂ ਲੱਸਾ ਜਾਂ ਫੋਟੋ ਦਿਖਾ ਹਾਂ ਫੋਟੋ ਦਿਖਾ ਮੈਂ ਕਿਹਾ ਐ ਆਪਣੇ ਏਰੀਏ ਦਾ ਹੀ ਹੈ ਮੈਂ ਗਿਆ ਜੀ ਨਾ ਚਾਚਾ ਨਹੀਂ ਨਹੀਂ ਕੋਈ ਚੱਕਰੀ ਨਹੀਂ ਮਨੋ ਜੀ ਆਪਣੇ ਦਾ ਕੰਮ ਕਰ ਦੂ ਆਪਣੀ ਚੇਲੇ ਜਾਂਦੇ ਆ ਸਾਰੇ ਇਹ ਜੀ ਗੱਲ ਹੈ ਬਹੁਤ ਕੰਮ ਕੱਢਿਆ ਬਾਈ ਨੇ ਕੋਈ ਚੱਕਰੀ ਨਹੀਂ ਮਨੋ ਇੱਕ ਮਿੰਟ ਰੰਗ ਦਿਨ ਦੀ ਕਰਦੇ ਆ ਹੁਣ ਵੀ ਬਾਈ ਮੈਨ ਲੱਗਦਾ ਆ ਤਾਂ ਨਹੀਂ ਜਿਹੜਾ ਉਰਲੀ ਸਾਈਡ ਖੜਾ ਦੂਈ ਦੇਖੋ ਵੀ ਮੈਨ ਧਿਆਨ ਨਾਲ ਦੇਖੀ ਇਹ ਨਹੀਂ ਇਹ ਨਹੀਂ ਆ ਆ ਇਹ ਵੀ ਨਾ ਆਦੀ ਨਹੀਂ ਦੇਖ ਲੋ ਦੇਖ ਲੋ ਪੋਈ ਸਾਰੇ ਆਪਣੀ ਜੇਲੇ ਆਹ ਤੇ ਆਹ ਖੜਾ ਆ ਬੰਦਾ ਬਾਈ ਆਹ ਦਾ ਇਹ ਕਿਆ ਬੰਦਾ ਕਿੱਥੋਂ ਦਾ ਬਾਈ ਇਹ ਕਿੱਥੋਂ ਦਾ ਬਾਈ ਇਹ ਤਾਂ ਆਪਣੇ ਚੇਲਾ ਇੱਥੇ ਫਿਰਦਾ ਉਹ ਗੇੜੇ ਗੁੜੇ ਖਾਂਦਾ ਕੋਈ ਜੇ ਫਿਰ ਬਈ ਸਾਡਾ ਮੋਟਰਸਾਈਕਲ ਚੱਕ ਕੇ ਲੈ ਗਿਆ ਬਈ ਨਵਾਂ ਮੋਟਰਸਾਈਕਲ ਸਪਲੈਂਡਰ ਯਾਰ ਜਿਹੜਾ ਤੇ ਫਿਰ ਘਰਦਿਆਂ ਨਹੀਂ ਚੋਰੀ ਕਰੀ ਜਾਂਦਾ ਯਾਰ ਹਾਂ ਫਿਰ ਤੁਸੀਂ ਦੇਖੋ ਬਈ ਯਾਰ ਉਹ ਅੰਦਰ ਹੱਥਾਂ ਤੇ ਹੱਥ ਮਾਰ ਕੇ ਲੈ ਗਿਆ ਮੈਨੂੰ ਕਹਿੰਦਾ ਮੈਂ ਤੇਰੇ ਪਿੰਡ ਜੱਸੀ ਦੇ ਹੀ ਆਂ ਅੱਛਾ ਇਨਾ ਅੰਕਲਾ ਆਣਾ ਮੈਂ ਤੇਰੇ ਪਿੰਡ ਦਾ ਐ ਜੱਸੀ ਦਾ ਅੱਛਾ ਤੇ ਲੈ ਗਿਆ ਬਸ ਹੱਥ-ਹੱਥ ਮਾਰ ਕੇ ਮੈਂ ਇਹਨੂੰ ਨਾਲ ਬੁਲਾ ਗਿਆ ਮੈਂ ਕਿਹਾ ਮੈਨੂੰ ਕਹਿੰਦਾ ਚਾ ਮੈਂ ਬਿਜਾਅ ਕਰ ਲਵਾਂ ਚਲ ਠੀਕ ਆ ਕੋਈ ਗੱਲ ਨਹੀਂ ਕਰ ਲਾ ਹਣਾ ਹਾਂ ਲੈ ਕੇ ਲਾ ਕੇ ਚਾਬੀ ਢੋਡ ਗਿਆ ਭਾਦਰ ਚੱਕਰੇ ਨਾਲ ਤੋਂ ਡਰੋ ਹੀ ਨਾ ਕੋਈ ਚੱਕਰੇ ਨਾਲ ਉਹਦੇ ਘਰ ਦੇ ਨੇ ਚੋਰੀ ਕਰਨ ਦੇ ਕੋਈ ਇਹਨਾਂ ਨੂੰ ਮੈਂ ਕਹਿਣਾ ਛੋਟੇ ਵੀਰ ਇੱਕ ਵਾਰ ਹੀ ਲਿਆ ਦੇ ਮੈਨੂੰ ਵੀ ਭਿੰਦਰ ਨਾ ਜਾਣੀ ਜੇ ਮੈਂ ਸੰਗਲ ਪਾ ਕੇ ਉਹ ਤੋਂ ਪਸੂ ਨੂੰ ਨੀਰਾ ਨਾ ਪਵਾਇਆ ਤਾਂ ਓ ਚਾਚੇ ਨੇ ਵੀ ਬੰਦ ਕੇ ਪਵਾਉਂ ਮੱਛੀ ਪਹਿਲਾਂ ਪੂਰੀ ਪਰ ਪੁਰਾਣਿਆਂ ਨੂੰ ਸਾਰੇ ਨੂੰ ਜਾਣਦਾ ਮੈਨੂੰ ਕਹਿੰਦਾ ਚਲ ਤੂੰ ਲੈ ਕੇ ਚੱਲ ਆਜਾ ਓ ਉਮਰ ਦਾ ਫਰਕ ਪਿਆ ਜਾਂਦਾ ਮੁੰਡੇ ਜੀ ਚੱਕਰੇ ਨਾਲ ਮੰਨੋ ਜੀ ਹਾਂ ਆਲੀ ਨੇ ਜਪ ਨੂੰ ਜਾਣਦਾ ਕਿਹੜਾ ਪਹਿਲੀ ਆ ਠੱਗੀ ਮਾਰ ਕੇ ਗਿਆ ਕੋਈ ਮੇਰੇ ਨਾਲ ਕੋਈ ਚੱਕਰੀ ਨਹੀਂ ਕੋਈ ਮੈਂ ਆਪਣੇ ਬੱਚਾ ਹੈ ਆਪਣੇ ਲਈ ਕੰਮ ਕਰਦਾ ਤੇ ਮੈਂ ਚੱਲ ਗਿਆ ਸੀ ਤੇਰੇ ਨਾਲ ਨਹੀਂ ਨਹੀਂ ਮੈਂ ਜਾਣ ਨਹੀਂ ਲਿਆਉਣਾ ਮੈਂ ਲਿਆਉਣਾ ਤੂੰ ਲਿਆਈਂ ਗੱਲਾਂ ਕੋਈ ਚੱਕਰੀ ਐਂ ਕਰ ਤੇਰੇ ਨਾਲ ਮੁੰਡਾ ਭੇਜ ਦਿੰਦੇ ਆ ਸਾਡੇ ਚਾਚੇ ਦਾ ਮੁੰਡਾ ਮਣੀ ਹਾਂ ਤੇ ਘਰੀ ਆ ਉਹਨੂੰ ਕਿਹੜਾ ਵਿਆਹ ਕੇ ਤੇ ਆਪਣੇ ਘਰ ਘਰੇ ਲਿਆਇਆ ਕੋਈ ਚੱਕਰ ਜਾਂਦਾ ਮੈਂ ਆਪਣਾ ਥੋੜਾ ਆਪਣਾ ਚਲ ਕੋਈ ਗੱਲ ਨਹੀਂ ਮੈਨੂੰ ਫੋਨ ਲਾ ਲੈ ਮੈਨੂੰ ਫੋਨ ਲਾ ਹਾਂ ਫੋਨ ਲਾ ਕੇ ਤੈਨੂੰ ਇਹ ਮੂਰੇ ਆ ਜੂ ਮੂਰੇ ਆ ਜੂਗਾ ਜਦੋਂ ਤੂੰ ਆਇਆ ਨਾ ਮੂਰੇ ਆ ਜੂਗਾ ਚਲੋ ਠੀਕ ਕੋਈ ਨਹੀਂ ਠੀਕ ਆ ਭਾਈ ਹਾਂਜੀ ਨਹੀਂ ਕੋਈ ਨਹੀਂ ਧੰਨਵਾਦ ਤੇਰਾ ਹਾਂਜੀ ਨਹੀਂ ਕੋਈ ਚੱਲ ਗੌਰ ਦਾ ਬਣੀ ਬੱਸ ਦੀ ਗੱਲ ਕੋਈ ਨਹੀਂ ਮੇਰੇ ਕੋ ਮਿਹਰਬਾਨੀ ਚੱਲਾ ਹੁਣ ਇਹਦਾ ਕੰਮ ਲੋ ਇਹਦਾ ਕੰਮ ਤਾਂ ਲੱਗਦਾ ਮੁੰਡਾ ਕਰ ਦੂਗਾ ਹਾਂ ਕਰ ਦੂਗਾ ਨਲੇ ਲਿਆਏ ਬਾਜੂਗੀ ਹੋਰ ਹੋਰ ਉਹ ਵੀ ਮੋਟਰਸਾਈਕਲ ਨੂੰ ਮੋਟਰਸਾਈਕਲ ਮੇਰਾ ਮੋਟਰਸਾਈਕਲ ਜਦੋਂ ਜਵਾਕ ਹੁੰਦਾ ਇਹ ਜਾਓ ਵੀ ਮੈਂ ਇਹੋ ਦੀ ਦੇਖ ਰਿਹਾ ਜੀ ਬੰਦਾ ਥੋੜੇ ਰੜਤਾ ਬੰਦਾ ਉਹ ਨਹੀਂ ਨਹੀਂ ਬੜਾ ਦਿਲਤੇ ਲਈ ਬੈਠਾ ਹੋ ਉਹ ਬੱਸ ਹੈ ਲੋਕਾਂ ਦਾ ਜਗਲਣਾ ਚਲ ਵੀ ਕਿਸੇ ਨਾਲ ਹਨਾ ਇੱਕ ਵਾਰ ਹੀ ਲਿਆਓ ਤੂੰ ਯਾਰ ਇਹ ਪਹਿਲਾਂ ਜੱਸੀ ਵਾਲਾ ਦਾ ਕੰਮ ਕਰਦੇ ਯਾਰ ਬੰਦੇ ਯਾਰ ਖਾਸ ਆਪਣੇ ਉਹ ਵੀ ਹਨਾ ਚਾਹੁੰਦੇ ਹਨਾ ਹੈਲੋ ਬੋਲਾ ਕਿੱਥੇ ਆ ਓਏ ਔਰੇ ਬੱਡ ਢੱਬਦ ਮਾਸਾ ਆ ਜਾ ਆ ਜਾ ਮੇਰੇ ਕੋਲ ਮੋਟਰ ਦੀ ਆ ਮੈਂ ਆਇਆ ਆਜੇ ਦੀ ਜਾਲਾ ਅੰਧੇਗ ਬਧੀਆ ਹੋ ਆਖੀ ਦਾ ਫੋਨ ਆ ਗਿਆ ਮੇਰਾ ਉਸਤਾਦ ਦਾ ਫੋਨ ਆਈ ਜਾਂਦਾ ਹੈਲੋ ਹਾਂ ਉਸਤਾਦ ਆ ਗਿਆ ਆ ਗਿਆ ਬਸ 5 ਮਿੰਟ ਚ ਹੀ ਆ ਗਿਆ ਕੀ ਹੋ ਗਿਆ ਆ ਗਿਆ ਆ ਗਿਆ ਤੇਰੇ ਕੋਲ ਆ ਗਿਆ ਬਸ 5 ਮਿੰਟ ਚ ਹੀ ਆ ਗਿਆ ਅੱਜ ਤਹਾਂ ਉਸਤਾਦ ਗੁੱਸੇ ਜੀ ਬਾੜਾ ਲੱਗਦਾ ਕੀ ਹੋ ਗਿਆ ਕੱਲ ਦੇਖਦੇ ਆ ਜਾ ਕੇ ਭੋਲਾ ਕਾ ਮੋਟਰ ਤੇ ਕੌਣਾ ਤੂੰ ਆਇਆ ਨਹੀਂ ਅਜੇ ਤੇਰਾ ਚੋਰ ਤੂੰ ਹੈ ਕਾ ਹਣਾ ਅੱਛਾ ਜੱਸੀ ਵਾਲਾ ਭਿੰਦਰਾ ਆਇ ਕਿਹੜਾ ਬਾਈ ਅੱਛਾ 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 ਹੋ ਠੀਕ ਆ ਬਾਈ ਹਾਂ ਠੀਕ ਠਾਕ ਚਲ ਵਧੀਆ ਆਇਆ ਨਹੀਂ ਅਜੇ ਤੇਰਾ ਚਲ ਬੈਠ ਤੈਨੂੰ ਮੈਂ ਲਾਉਣਾ ਉਹਨੂੰ ਫੋਨ ਯਾਰ ਬੋਲੀ ਲੈ ਚੰਗਾ ਉਹਰੇ ਕੋਲ ਕੁਝ ਠੀਕ ਆ ਹੈਲੋ ਓਏ ਆਇਆ ਨਹੀਂ ਓਏ ਆ ਜੀ ਜੀ ਚੰਗਾ ਆਉਂਦਾ ਕਾ ਆਉਂਦਾ ਆਉਂਦਾ ਕੋਈ ਨਾ ਉਹ ਠੀਕ ਆ ਚਲੋ ਵਧੀਆ ਵਧੀਆ ਚਲੋ ਲਾਉਂਦਾ ਯਾਰ ਉਹਨੂੰ ਕਰ ਦਿਆਂ ਕੰਮ ਜਰਾ ਬਈ ਯਾਰ ਬਹੁਤ ਕੰਮ ਕਰਿਆ ਯਾਰ ਉਹਨੇ ਅੱਛਾ ਅੱਛਾ ਹੋਰ ਕੋਈ ਚੱਕਰੇ ਨਹੀਂ ਆਪਣੇ ਚੇਲਾ ਜਾਪਦਾ ਕੋਈ ਕੋਈ ਚੱਕਰੇ ਨਾ ਮੰਨ ਕੋਈ ਹੋਰ ਹੋਰ ਜੀ ਦਾ ਪੁੱਤਰੀ ਗੱਲ ਬਾਈ ਹਾਂ ਹੋਰ ਉਸਤਾਦ ਜੀ ਵਧੀਆ ਵਧੀਆ ਠੀਕ ਆ ਵਧੀਆ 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 ਹਾਂ ਹੋਰ ਹੋ ਠੀਕ ਆ ਵਧੀਆ ਬਾਈ ਚਲੋ ਵਧੀਆ ਕਿਵੇਂ ਬਲਾਸ਼ ਬਾਈ ਕੋਈ ਗੁੱਸੇ ਚ ਵਾਲਾ ਲੱਗ ਰਹੀ ਸੀ ਅੱਜ ਮੈਂ ਜਨੇ ਮੋਟ ਮਾਰਦਾ ਚੋਰੀ ਕਰ ਲਿਆ ਉਹ ਸਕੂਟਰ ਮਟਰਸਾਈਕਲ ਹੈ ਨਾ ਯਾਰ ਬਾਈ ਦੱਸ ਦੇ ਯਾਰ ਉਹ ਨਹੀਂ ਤੈਨੂੰ ਭਲਾ ਦਾ ਹੈ ਯਾਰ ਇੱਕ ਅੱਧਾ ਕੀਤਾ ਉਹ ਹਾਂ ਹੁਣ ਤੇਰੇ ਤੋਂ ਕਹਦਾ ਅੱਲਾ ਤੁਸਤਾ ਫਿਰਦੀ ਯਾਰ ਹਾਂ ਹਾਂ ਆਸ ਨੂੰ ਕਰ ਲਿਆ ਸੀ ਇੱਕ ਵਾਰ ਤੇ ਕੀ ਬਣਿਆ ਉਹਦਾ ਉਹ ਕੋਈ ਰਿਸ਼ਤੇਦਾਰ ਲੈ ਗਿਆ ਪਿੰਡਾਂ ਦਾ ਤਾਂ ਤੂੰ ਮੈਨੂੰ ਦੇ ਦੇ ਯਾਰ ਫਿਰ ਰਸਤਾ ਤੂੰ ਕੀ ਕਰੇਗਾ ਯਾਰ ਮੇਰੇ ਨਾਲ ਹੀ ਕਰੇਗਾ ਆ ਫਿਰ ਤੂੰ ਹੁਣ ਲੈਣਾ ਹੀ ਆ ਹੋਰ ਰਸਤੇ ਲਈ ਚ ਮਗਾ ਲੈਂਦੇ ਆ ਮੰਗਾਉਣੇ ਕੋ ਮੇਰੇ ਬਾਤ ਆਪਾਂ ਮੰਗਾ ਲੈਂਦੇ ਮੈਂ ਲਾ ਦਿੰਦਾ ਫੋਨ ਫੇਰ ਲਾ ਦੇ ਦੀ ਲਾ ਫੋਨ ਪੁੱਛ ਹੁਣ ਪੁੱਛ ਪੁੱਛ ਇਹਦੀ ਪੁੱਛ ਹੈਲੋ ਤੱਕ ਕਿਥੇ ਚਲਿਆ ਅੱਛਾ ਪੰਡੀ ਜੀ ਦਾ ਉਹ ਯਾਰ ਆਪਣਾ ਜਿਹੜਾ ਮੋਟਰਸਾਈਕਲ ਨਹੀਂ ਸੀ ਪਰਸੋਂ ਵਾਲਾ ਗੁਰਵਿੰਦਰ ਦਾ ਉਹ ਚਾਹੀਦਾ ਆਪਾਂ ਨੂੰ ਆਪਣੇ ਉਸਤਾਦ ਨੂੰ ਚਾਹੀਦਾਗਾ ਮੈਨੂੰ ਤੜਕੇ ਛੱਡ ਕੇ ਜਾ ਮੇਰੇ ਕੋਲ ਮੇਰੇ ਨਾਲ ਗੱਲ ਕਰਾਂਗਾ ਗੱਲ ਕਰ ਉਹ ਬੱਸ ਬੱਸ ਉਸਤਾਦ ਨਾਲ ਹੀ ਗੱਲ ਕਰੇਗਾ ਤੂੰ ਛੱਡ ਪਰੇ ਚੱਲ ਛੱਡ ਕੇ ਜਾਈਂ ਤੜਕੇ ਚਾਹੀਦਾ ਜੁਰਬੀ ਠੀਕ ਆ ਸਤਾਜੀ ਹੋ ਗਿਆ ਤੁਹਾਡਾ ਗੱਲ ਚੱਲਦੇ ਆਪਾਂ ਕਮੇਂਟ ਘੇੜੀ ਚੱਲ ਕੇ ਆਉਣਾ ਯਾਰੀ ਕਿੱਥੇ ਕੰਮ ਜਾ ਕੇ ਆਉਣਾ ਕਹਿੰਦਾ ਹਾਂ ਕੰਮ ਚੱਲ ਗਾ ਚਲੋ ਫਿਰ ਚੱਲ ਵੜਦੇ ਆ ਸਤਾ ਜੀ ਯਾਰੀ ਫਿਰ ਮਨਚ ਕੋਲ ਜਾ ਲਗਵਾਣਾ ਮਾਣ ਰੋਲਾ ਰਵੇੜ ਕੇ ਆਉਣਾ ਯਾਰ ਘੇੜੀ ਲੱਗੀ ਜਾਏਗਾ ਤੂੰ ਚੱਲ ਜਾਂਦਾ ਨਹੀਂ ਮੈਂ ਤੂੰ ਯਾਰ ਉਸਤਾਬ ਨਹੀਂ ਨਹੀਂ ਆਪਾਂ ਚੱਲਦੇ ਆਂ ਉੱਥੇ ਕੋਈ ਲਾਗ ਡਾਟ ਆ ਮੇਰੀ ਕੋਈ ਚੱਕਰੀ ਨਹੀਂ ਨਾ ਮੈਂ ਹੈਗਾ ਤੇਰੇ ਨਾਲ ਤੇਰੇ ਭਰੋਸੇ ਤੇ ਜਾਂਦਾ ਹੁਣ ਯਾਰ ਮੈਂ ਤੈਨੂੰ ਹੱਥ ਲਾ ਕੇ ਯਾਰ ਅੱਗੇ ਲੈ ਗਏ ਨੇ ਇਹ ਬਰਾਬਰ ਮੋਟਰ ਨਾਲ ਲੱਪਣਾ ਚਲੋ ਕਹਦਾ ਮੈਂ ਹੈਗਾ ਇਹੋ ਮੰਮੀ ਗਲਤ ਲਿਆ ਤੂੰ ਅਸਤਾਦ ਓਏ ਆ ਆ ਗਿਆ ਜਵਾਬ ਤੇ ਓਏ ਮੈਂ ਹੈਗਾ ਓਏ ਮਨ ਨਾ ਆ ਗਿਆ ਓਏ ਆਇਆ ਓਏ ਅਸਤਾਦ ਯਾਰ ਮੈਂ ਹੈਗਾ ਤੇਰੇ ਕੋਲ ਹੱਥ ਲਾ ਕੇ ਦੇ ਦੇ ਓਏ ਛੱਡ ਦੇ ਬਹੀ ਆ ਜਵਾਬ ਆ ਤੂੰ ਬੂ ਬੂ ਤੂੰ ਮੋਟਰਸਾਈਕਲ ਓਹੀ ਗੱਲ ਕਰ ਰਿਹਾ ਕਰਦਾ ਅਸਤਾਦ ਤੂੰ ਯਾਰ ਮਾਰ ਕੇ ਹੱਥ ਤੇ ਹੱਥ ਲੈ ਗਿਆ ਮੁੰਡੇ ਕੋ ਮੋਟਰਸਾਈਕਲ ਲੈ ਗਿਆ ਮੋਟਰਸਾਈਕਲ ਚਾਹੀਦਾ ਹਾਂ ਥੋੜਾ ਲੈਣਾ ਲਾਉ ਵੀ ਨਹੀਂ ਮਿਲਣਾ ਫਿਰ ਲੈ ਕੋਈ ਨਹੀਂ ਬਟ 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 ਕਾ ਬੈਠਾ ਬੈਠੀ ਨਹੀਂ ਨਹੀਂ ਸੌਰੀ ਸੌਰੀ ਮੰਦਿਆ ਨੇ ਗਲਤੀ ਪੁੱਤ ਆ ਗਿਆ ਨਾ ਮਾਰਿਆ ਕਿ ਮੇਰੇ ਤਾਂ ਦੇਰ ਤੇ ਮੋਟਰਸਾਈਕਲ ਕਿੱਥੇ ਸਾਡਾ ਮੋਟਰਸਾਈਕਲ ਮੈਂ ਕੋਲ ਲੈ ਗਿਆ ਡਾਉਣ ਕੌਣ ਹੋਰ ਕੌਣ ਲੈ ਕੇ ਗਿਆ ਮੈਂ ਤੇ ਮੈਂ ਨਾਲ ਨਹੀਂ ਸੀ ਬਾਈ ਉੱਤੇ ਤੂੰ ਕੌਣ ਹੈ ਮੈਨੂੰ ਜਾਣਦੇ ਨਹੀਂ ਇਧਰ ਦੇਖੇ ਵੀ ਉਹ じゃ ਤੂੰ ਆਇਆ ਨਹੀਂ ਉੱਥੇ ਬੰਦ ਲੈ ਤੂੰ ਥੱਪਣਾ ਮਰਜ਼ਾ ਕਰਨਾ ਨਹੀਂ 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 ਪਿਆਰ ਨਾਲ ਵੀ ਬੋਲਦੇ ਆ ਬਾਈ ਬਾਈ ਰੌਂਡ ਨੂੰ ਤੁਹਾਨੂੰ ਐਂ ਕਰ ਓਏ ਬਾਈ ਜੇ ਨਾ ਬੋਲੂ ਤਾਂ ਅਸੀਂ ਬਜ਼ਮਾਚੀ ਬੰਦੂਚੀ ਵੀ ਨਹੀਂ ਜਾਣਦੇ ਤੇ ਅਸੀਂ ਮਣੀ ਸੰਗਲ ਤੱਕ ਲੈ ਆ ਬੇਟਾ ਉੱਥੋਂ ਸੰਗਲ ਤੋਂ ਲੈ ਆ ਲੈ ਆ ਹੁਣਾ ਮੋਟਰਸਾਈਕਲ 'ਤੇ ਚੱਲ ਫਰੇ ਮੇਲਜੂ ਹੋਡਾ ਸੰਗਲ ਨੂੰ ਵਾਲਾ ਕੰਮ ਨਹੀਂ ਕਰਨਾ ਕੀ ਕੱਢੀ ਜਾਣਾ ਮੋਟਰਸਾਈਕਲ ਆ ਦੇਖੋ ਹੀ ਮੰਨਦਾ ਦੇਖੋ ਮੰਨਦਾ ਇਸ ਪਾਵ ਮਿਲ ਜੂ ਕੋਈ ਦੇ ਲਾਂਗੇ ਬੰਦੇ ਆਪਣੇ ਖਾ ਦਾ ਤੂੰ ਵੀ ਬਰੋਕਰਾਈ ਆ ਹਾਂ ਬਾਈ ਤੂੰ ਇਹਦੀ ਐਂਕੀ ਭਰਦਾ ਸੀ ਆ ਉਹੀ ਮੋਟਰਸਾਈਕਲ ਆਪਾਂ ਇਹਨਾਂ ਨੂੰ ਮੋਟਰਸਾਈਕਲ ਆਪਾਂ ਮੰਗਾਵਾਂ ਮਤਲਬ ਲਾਫੜਾ ਮਰੋ ਚੱਲ ਛੱਡ ਦੇ ਉਸਤਾਦ ਬਾਈ ਬੈਠ ਬਾਈ ਯਾਰ ਬੈਠ ਬੈ ਮਾਨਦਾ ਕੋਈ ਬਰੋਈ ਤਾਂ ਬੈ ਯਾਰ ਬੈ ਬੈ ਯਾਰ ਬੈ ਕੋਈ ਨਹੀਂ ਬੈ ਦੁਬਾ ਜਾ ਬੈ ਬੈ ਤੇਰੇ ਬੈਣ ਕੇ ਤੂੰ ਇੰਨੀ ਕਦਾਂ ਤੂੰ ਉਹਨੇ ਬੈਠਾ ਉਹ ਬੈਠੀਆਂ ਤੂੰ ਬੈਠ ਲੈ ਕੁੱਤੀ ਤੇ ਬੈਠਣ ਵਾਲਾ ਹੈ ਨਹੀਂ ਤੂੰ ਉਹ ਕੋਈ ਨਾ ਇਹ ਕਿਹਦਾ ਮੋਟਰ ਹੈ ਉਹ ਕਿ ਮਰਜੀ ਕਰ ਲੋ ਉਹ ਆ ਗਿਆ ਕਵਾਲ ਵੀ ਆ ਗਿਆ ਆ ਕਵਾਲ ਆ ਕਵਾਲ ਆ ਬੰਦਾ ਬਾਈ ਸਾਲਾ ਬੰਦਾ ਭਿਆਹ ਹੀ ਸੀ ਅੱਲਾਹ ਕਰਦਾ ਉਹ ਸੂਸਟੀ ਮੈਨੂੰ ਪਰੇ ਹੋ ਜਾ ਫੜ ਜਾ ਫੜ ਜਾ ਫੜ ਜਾ ਪਾਸੇ ਹੋ ਜਾ ਓਏ ਮਾਰਨਾ ਤਾਂ ਨਹੀਂ ਦਵਾ ਕਰ ਮੈਂ ਰੋਕੀ ਨਹੀਂ ਕਰੇਗਾ ਤੇਰੇ ਤੇ ਕਰਾ ਦੇਗਾ ਮੇਰੇ ਨਾਲ ਚੋ ਮੈਨੂੰ ਆ ਜਾ ਮੇਰੇ ਨਾਲ ਓਹ ਗੱਲ ਉਹ ਗੱਲ ਸਾਰਾ ਹੀ ਗੱਲ ਦੰਦਾ ਹੋ ਗਿਆ ਬਾਈ ਕੋਈ ਚੱਕਰ ਨਹੀਂ ਬਾਈ ਬਾਈ ਤੇਰਾ ਕੀ ਮੇਰਤਾ ਮੇਰੇ ਤੇ ਹੋ ਜੂਗਾ ਇਹ ਪਹਿਲਾਂ ਮੈਨੂੰ ਚਾਲੋ ਪਹਿਲਾਂ ਮੱਥੀ ਤਾਂਦੇ ਮੇਰੇ ਤਾਂ ਇੱਕ ਘੜੰਦਾ ਯਾਰ ਹਟ ਕਰ ਅਗਰ ਬੋਲਦਾ ਮੇਰਾ ਕੋਈ ਨਹੀਂ ਬਾਈ ਨੂੰ ਜੂ ਕੋਈ ਹਜੇ ਕਮਰਾ ਮਾਰਦਾ ਕੋਈ ਨਾ ਕੋਈ ਪੂਰੀ ਟੈਨਸ਼ਨ ਹੋ ਗਈ ਪਈ ਇਹਨੂੰ ਮੋਟਾ ਕਰ ਤੇ ਤੇਰਾ ਮੋਟਰਸਾਈਕਲ ਲੜ ਕੇ ਮਾਰ ਲਾ ਟੈਨਸ਼ਨ ਨਹੀਂ ਟੈਨਸ਼ਨ ਨਹੀਂ ਕੋਈ ਨਾ ਰੌਲਾ ਨਾ ਬਹੁਤ ਕੰਮ ਕਿੱਦਾਂ ਦੇ ਮੇਰੇ ਕਾਕਾ ਮੋਟਰਸਾਈਕਲ ਕੱਲ ਨੂੰ ਮਿਲ ਜੂਗਾ ਹਾਂ ਮਿਲ ਗਿਆ ਉਹ ਕੋਈ ਰਸਤਾ ਰੋਣ ਨੂੰ ਕਹੇ ਮਾਰਨ ਵਾਲਾ ਕੋਈ ਚੱਕਰ ਨਹੀਂ ਬਾਈ ਮਾਰੋ ਮੈਂ ਕੁੱਟੂ ਨਹੀਂ ਸੰਗੜਾ ਜਦ ਮੈਂ 4 ਦਿਨ ਹੋ ਗਏ ਮੇਰੇ ਤਾਂ ਪੜਦਾ ਯਾਰ ਉਹੀ ਬੈਠ ਕਰ ਯਾਰ ਬੋਲਦਾ ਮੇਰੇ ਕੋਈ ਨਹੀਂ ਕੋਈ ਹਜੇ ਕਮਰਾ ਮਾਤਾ ਕੋਈ ਨਹੀਂ ਕੋਈ ਪੂਰੀ ਟੈਨਸ਼ਨ ਹੋਈ ਪਈ ਇਹਨੂੰ ਮੋਟਰਸਾਈਕਲ ਲੜ ਕੇ ਮਾ ਦੇ ਟੈਨਸ਼ਨ ਨਹੀਂ ਕੋਈ ਨਾ ਰੌਲਾ ਨਾ ਬਾਕ ਕਿੱਦਾਂ ਜੇ ਮੇਰੇ ਕਾਕਾ ਮੋਟਰਸਾਈਕਲ ਲੈ ਕੇ ਕੱਲ ਨੂੰ ਮਿਲ ਜੂਗਾ ਉਹ ਰਸਤਾ ਰੈਨ ਨੂੰ ਕਹੇ ਮਾਰਨ ਵਾਲਾ ਕੋਈ ਚੱਕਰ ਨਹੀਂ ਬਾਈ ਮਾਰੋ ਮੈਂ ਪੁੱਤਰ ਨੂੰ ਸੰਗਾ ਜਦ ਮੈਂ 4 ਦਿਨ ਹੋ ਗਏ ਰੋਟੇ ਇੱਕ ਕੱਲ ਨੂੰ ਨਾ ਮਿਲਿਆ ਨਾ ਕੱਲ ਨੂੰ ਥੋੜਾ ਕੱਲ ਨੂੰ ਨਾ ਮਿਲਿਆ ਬੰਦਾ ਮੈਂ ਬੜਾ ਕੁੱਤਾ ਬੱਸ ਜੀ ਸੰਗਲ ਪਾ ਗਰੇ ਤੇਰੇ ਬਿਹੜੇ ਚ ਤੇ ਸਾਰੇ ਪਾਸੋਂ ਨੀਰਾ ਭਵਾਉਂਗਾ ਵੀ ਉਹੀ ਨਾ ਜਾਣੀ ਸੰਗਲ ਨੂੰ ਨੀਤਾਰ ਕੱਢੂ ਵੱਡਾ ਮੋਟਰਸਾਈਕਲ ਮੈਨੂੰ ਲੈ ਜਰ ਅਸੀਂ ਨੂੰ ਜਾਣ ਹੀ ਨਹੀਂ ਹੁੰਦਾ ਬਈ ਮੇਰਾ ਮੋਟਰਸਾਈਕਲ ਇੱਥੇ ਧਰੋ ਕੋਈ ਨਹੀਂ ਹੁੰਦਾ ਇਹਨਾਂ ਦੀ ਮੇਰੀ ਗੱਲ ਸੁਣ ਲੋ ਯਾਰ ਕੱਢ ਲੈ ਜੀ ਮਿਲ ਜੂ ਮਿਲ ਜੂ ਮੈਂ ਹਾਂ ਬਸੇਰਾ ਟੈਮਿੰਦਰ ਆ ਲੈ ਆ ਰੱਖੀ ਹਾਂ ਟ੍ਰੈਕਲ ਲੈ ਲਾਂ ਮੋਟਰਸਾਈਕਲ ਮੋਟਰਸਾਈਕਲ ਔਰ ਤੂੰ ਵੀ ਜਵਾਕਾਂ ਮੰਗੂ ਕਰੀ ਜਾਨਾ ਮੋਟਰਸਾਈਕਲ ਮੇਰਾ ਮੋਟਰਸਾਈਕਲ ਮੈਨੂੰ ਕੱਢਿਆ ਉਹਨਾਂ ਨੂੰ ਚਾਬੀ ਫੜਾਤੀ ਕੋਈ ਨਹੀਂ ਦੇ ਦੂਗਾ ਯਾਰ ਇਹੋ ਬੰਦਾ ਕੋਕਾ ਮੁੰਡੇ ਦੀ ਜ਼ਿੰਮੇਵਾਰ ਆ ਬਾਈ ਦੀ ਜ਼ਿੰਮੇਵਾਰੀ ਆ ਗੋਲੀ ਤੇ ਟੋਪੀ ਦੀ ਜ਼ਿੰਮੇਵਾਰੀ ਆ ਓ ਯਾਰ ਮੈਂ ਕਿਹਦੇ ਗੋਲੀ ਟੋਪੀ ਨੂੰ ਨਹੀਂ ਜਾਂਦਾ ਫਿਰ ਇਹੀ ਜਾਣਦਾ ਇਹੀ ਲੈ ਕੇ ਆਇਆ ਆ ਇਹੀ ਲੈ ਕੇ ਆਇਆ ਪਰ ਉਹਦਾ ਮੋਟਰਸਾਈਕਲ ਮਿਲ ਜੂ ਤੇਰਾ ਮੋਟਰਸਾਈਕਲ ਤੜਕੇ ਮਿਲ ਜੂ ਸਾਡਾ ਤੈਨੂੰ ਯਾਰ ਚੱਲ ਬਾਈ ਮੈਨੂੰ ਨਿੱਦਣ ਦੇ ਓਏ ਕੋਈ ਨਾ ਗੋਲੀ ਮਿਲ ਜੂ ਕਰਕੇ ਪਹਿਲਾਂ ਤਿੰਨ ਦਿਨਾਂ ਦਾ ਕਿਹਾ ਕੋਈ ਨਹੀਂ ਪਤਾ ਲਿਆ ਦੀ